ਬਾਹਰ ਨਹੀਂ ਜਾਣ ਦੇਣਾ ਜੀ, ਇੱਥੇ ਨਹੀਂ ਜਾਣ ਦੇਣਾ।
ਨਹੀਂ ਜਾਣ ਦੇਣਾ।
ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ?
ਮੈਨੂੰ ਇੱਕ ਮਿੰਟ ਪਹਿਲਾਂ ਤੁਹਾਡੇ ਮੂਹਰੇ ਆਏ ਜੀ।
ਇੱਕ ਘੰਟਾ ਹੋ ਗਿਆ, ਮੈਂ ਤਾਂ ਤੱਕ ਚੱਲ ਕੇ ਆਇਆ। ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ। ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ, ਕੀ ਨਾਮ ਹੈ, ਜੱਗੀ, ਇਹ ਕੌਣ ਸੀ?
ਪਤਾ ਨਹੀਂ।
ਇਹ ਕੌਣ ਸੀ ਯਾਰ ਇਹ ਬੰਦਾ?
ਪਿੰਡੋਂ ਕਿਸੋਂ ਆਏ ਜੀ?
ਯਾਰ ਤੇਰੇ ਕੋਲ ਅੰਦਰ ਇੱਥੇ ਬੈਠੇ ਆਮ ਆਦਮੀ ਪਾਰਟੀ
ਕੁੰਡੀ ਲਾ ਕੇ ਹਰੇਕ ਪਿੰਡ ਨੂੰ ਐ ਮਿਲਦੇ ਆ। ਅਸੀਂ ਪੰਜ ਸਾਲ ਦੇ ਸਰਪੰਚ ਆ, ਅੱਜ ਸਾਨੂੰ ਤਾਂ ਕੁੰਡੀ ਲਾ ਕੇ ਮਿਲਿਆ ਨਹੀਂ ਦਫ਼ਤਰ 'ਚ ਕੋਈ।
ਤੁਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ, ਇਹ ਕਿੱਥੋਂ ਦਾ ਤਰੀਕਾ ਹੈ ਵੀ? ਮਾਰਕੀਟ ਕਮੇਟੀ ਸਾਦਿਕ ਦਾ Chairman ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਹੈ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਉਮੀਦਵਾਰਾਂ ਵੱਲੋਂ ਕੱਲ ਨਾਮਜ਼ਦਗੀ ਪੱਤਰ ਭਰ ਦਿੱਤੇ ਗਏ ਨੇ ਤੇ ਅੱਜ ਉਹਨਾਂ ਦੇ ਪੇਪਰ ਚੈੱਕ ਹੋ ਰਹੇ ਨੇ। ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ। ਤੁਹਾਨੂੰ ਦੱਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ Bunty Romana ਅੱਜ BDPO ਦਫ਼ਤਰ ਦੇ ਵਿੱਚ ਚਲੇ ਜਾਂਦੇ ਨੇ। ਹਾਲਾਂਕਿ BDPO ਸਾਹਿਬ ਇੱਕ ਆਮ ਆਦਮੀ ਪਾਰਟੀ ਦੇ ਆਗੂ ਦੇ ਨਾਲ ਅੰਦਰ ਕੁੰਡੀ ਲਾ ਕੇ ਬੈਠੇ ਹੁੰਦੇ ਨੇ। ਹਾਲਾਂਕਿ ਜਦੋਂ Bunty Romana ਕਮਰੇ ਦੇ ਅੰਦਰ ਜਾਂਦੇ ਨੇ ਤਾਂ ਉਹ ਅਫਸਰ ਨੂੰ ਘੇਰਦੇ ਨੇ ਤੇ ਕਈ ਤਿੱਖੇ ਸਵਾਲ ਪੁੱਛਦੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਜਿਹੜਾ ਆਗੂ ਬਾਹਰ ਭੱਜਣ ਨੂੰ ਕਰਦਾ, ਨੂੰ ਰੋਕ ਲਿਆ ਜਾਂਦਾ, ਉਹਨੂੰ ਕਿਹਾ ਜਾਂਦਾ ਤੂੰ ਅੱਗੇ ਨੂੰ ਐ ਨਾ ਕਰੀ, ਅੱਜ ਤੈਨੂੰ ਛੱਡ ਦਿੰਨੇ ਆ। ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਇੱਕ ਪਾਸੇ ਤੁਸੀਂ ਬਾਹਰ ਲਿਖ ਕੇ ਲਾਇਆ ਸਰਕਾਰੀ ਅਧਿਕਾਰੀ ਵੀ ਅੰਦਰ ਨਹੀਂ ਜਾਏਗਾ। ਹਾਲਾਂਕਿ ਟੇਬਲ ਦੇ ਉੱਤੇ ਫਾਈਲਾਂ ਪਈਆਂ ਸੀਗੀਆਂ, ਉਹਨਾਂ ਕਿਹਾ ਫਾਈਲਾਂ ਦੇ ਵਿੱਚ ਕੀ ਆ, ਉਹਨਾਂ ਕਿਹਾ ਕਿ ਅਸੀਂ ਕੰਮ ਕਰ ਰਹੇ, ਪਰ ਉਹਨਾਂ ਨੇ ਕਿਹਾ ਕਿ ਤੁਸੀਂ ਐਦਾਂ ਨਾ ਕਰੋ ਜਾਂ ਜੋ ਉਮੀਦਵਾਰਾਂ ਦਾ ਨੁਕਸਾਨ ਹੋ ਸਕੇ।
ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ?
ਮੈਨੂੰ ਇੱਕ ਮਿੰਟ ਪਹਿਲਾਂ ਤੁਹਾਡੇ ਮੂਹਰੇ ਆਏ ਜੀ।
ਇੱਕ ਘੰਟਾ ਹੋ ਗਿਆ, ਮੈਂ ਤਾਂ ਤੱਕ ਚੱਲ ਕੇ ਆਇਆ।
ਨਹੀਂ ਬਾਈ, ਇਹ ਤਾਂ ਕੋਈ ਗੱਲ ਨਹੀਂ।
ਇੱਕ ਮਿੰਟ 'ਚ ਕੁੰਡੀ ਥੋੜਾ ਲੱਗਦੀ ਹੈ।
ਤੁਸੀਂ ਕੁੰਡਾ ਲਾ ਕੇ ਬਾਹਰ ਇਹ ਲਿਖ ਕੇ ਲਾਇਆ ਹੋਇਆ।
ਅਸੀਂ ਆਪਦਾ ਹੀ ਕੰਮ ਕਰੀ ਜਾਂਦੇ ਜੀ।
ਅਸੀਂ
ਤੁਸੀਂ ਫਿਰ ਤੁਸੀਂ ਖੜਕਾ ਕੇ ਆ ਕੇ ਤੁਹਾਨੂੰ ਅਸੀਂ ਰੋਕ
ਕੁੰਡਾ ਤਾਂ ਨਹੀਂ ਨਾ ਲਾਇਆ ਮੈਂ।
ਨਹੀਂ, ਅਸੀਂ ਹੁਣ ਤੁਸੀਂ ਕਹੋਗੇ ਦੋ ਮਿੰਟ ਮੈਨੂੰ ਰੁਕਣਾ ਤੇ ਵੀ ਗੱਲ ਕਰਨੀ, ਫਿਰ ਫਿਰ ਲਾ ਲਿਆ ਤਾਂ ਹੋਰ ਬੰਦੇ ਨਾਲ ਨਹੀਂ ਫਿਰ
ਕੁੰਡੀ ਤਾਂ ਨਹੀਂ ਲਾਉਣੀ ਚਾਹੀਦੀ।
ਤੁਸੀਂ ਇਹ ਵੇਖੋ ਜੀ, ਤੁਸੀਂ ਇਹ ਵੇਖੋ, ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ।
ਬਾਹਲੇ ਬੰਦੇ ਆ ਫਿਰ ਬਾਹਲੇ ਬੰਦੇ ਆ ਜਾਂਦੇ।
ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ, ਕੀ ਨਾਮ ਹੈ, ਜੱਗੀ, ਇਹ ਕੌਣ ਸੀ?
ਨਹੀਂ ਜੀ, ਪਤਾ ਨਹੀਂ।
ਇਹ ਕੌਣ ਸੀ ਯਾਰ ਇਹ ਬੰਦਾ?
ਪਿੰਡੋਂ ਕਿਸੋਂ ਆਏ ਜੀ?
ਯਾਰ ਤੇਰੇ ਕੋਲ ਅੰਦਰ ਇੱਥੇ ਬੈਠੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀ,
ਕੁੰਡੀ ਲਾ ਕੇ ਹਰੇਕ ਪਿੰਡ ਨੂੰ ਐ ਮਿਲਦੇ ਆ। ਅਸੀਂ ਪੰਜ ਸਾਲ ਦੇ ਸਰਪੰਚ ਆ, ਅੱਜ ਸਾਨੂੰ ਤਾਂ ਕੁੰਡੀ ਲਾ ਕੇ ਮਿਲਿਆ ਨਹੀਂ ਦਫ਼ਤਰ 'ਚ ਕੋਈ।
ਤੁਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ, ਇਹ ਕਿੱਥੋਂ ਦਾ ਤਰੀਕਾ ਹੈ ਵੀ?
ਹੈਂ?
ਤੇ ਮਾਰਕੀਟ ਕਮੇਟੀ ਸਾਦਕ ਦਾ Chairman ਹੈ।
ਉਹ ਮਾਰੇ ਵਾਲਾ, ਠੀਕ ਹੈ।
ਮਮਾਰਿਆ ਰਮਨਦੀਪ ਜੀ, ਰਮਨਦੀਪ।
ਉਹੀ ਹੈ ਨਾ, ਦੱਸ ਦੇ। ਇਹ ਲੁਕੋ ਲੇਗਾ ਕੋਈ ਬਿਨ ਲਾਦਨ ਵੀ ਲੁਕੋ ਲੇਗਾ?
ਨਹੀਂ ਨਹੀਂ ਬਾਈ ਜੀ, ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ।
ਦੱਸ ਦੇ ਕੌਣ ਹੈ।
ਤੁਹਾਨੂੰ ਪਤਾ ਜੋ ਹੋ ਗਿਆ ਮੈਨੂੰ ਤਾਂ
ਮਾਰਕੀਟ ਕਮੇਟੀ ਦਾ Chairman ਹੈ ਸਾਦਕ ਦਾ।
ਇੱਕ ਇੱਕ ਮਿੰਟ ਪਹਿਲਾਂ ਤੋਂ ਹੈਗਾ, ਤੁਸੀਂ ਆਏ ਹੋ, ਚਲੋ ਤੁਹਾਡੇ ਤੋਂ ਪਹਿਲਾਂ ਹੈਗੇ।
ਮਾਰਕੀਟ ਕਮੇਟੀ ਸਾਦਕ ਦਾ Chairman ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਹੈ।
ਸਰ, ਮੇਰੇ ਕੋਲ ਐਸਾ ਕੋਈ ਵੇਖੋ ਕਿਹੜਾ ਇਤਰਾਜ਼ ਹੈ ਜੀ, ਦਾ ਦੇ ਦਿਓ।
ਆਹ ਕਾਗਜ਼ ਕੀ ਹੈ?
ਇਹ ਸਰ, ਇਹ ਐਸਡੀਐਮ ਸਾਹਿਬ ਦੇ ਆਰਡਰ ਹੈ, ਮੇਰੇ ਕੋਲ ਕੋਈ ਇਤਰਾਜ਼ ਨਹੀਂ ਜੀ।
ਕਾਹਦੇ ਕਾਹਦੇ ਕਾਗਜ਼ ਹੈ ਇਹ? ਹੈ ਇਲੈਕਸ਼ਨ ਰਿਲੇਟਡ?
ਨਹੀਂ ਹੈ ਇਲੈਕਸ਼ਨ ਲੇਟ, ਪਰ ਉਹ ਕੋਈ ਇਤਰਾਜ਼ ਨਹੀਂ ਸਰ, ਇਤਰਾਜ਼ ਇੱਕ ਸਿੰਗਲ ਵੀ ਹੈ ਨਹੀਂ ਜੀ।
ਫਿਰ ਮੇਰੇ ਵੀਰ, ਇੱਕ ਮੈਂ ਤੈਨੂੰ ਦੱਸਾਂ, ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਬਾਈ ਨੇਮ, ਠੀਕ ਹੈ? ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਤਾਂ ਬਦਲੀ ਹੋਊਗੀ ਵੀਰ। ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ, ਤੈਨੂੰ ਲੋਕ ਸ਼ਲਾਹੁਣਗੇ, ਸ਼ਲਾਘਾ ਕਰਨਗੇ। ਨੌਕਰੀ ਬੜੀ ਔਖੀ ਮਿਲਦੀ ਹੈ, ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ। ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜ਼ਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ, ਭੁਗਤਣਾ ਤੈਨੂੰ ਪੈਣਾ। ਨਾ ਕਰੋ ਇਹੋ ਜਿਹੇ ਕੰਮ।
ਨਹੀਂ ਬਾਈ ਜੀ, ਜਮਾਂ ਦਿੱਕਤ ਨਹੀਂ ਆਉਂਦੀ, ਇੱਕ ਪਰਸੈਂਟ ਵੀ ਨਹੀਂ।
ਕੁੰਡਾ ਲਾ ਕੇ ਯਾਰ ਤੁਸੀਂ Chairman ਨੂੰ ਅੰਦਰ ਬਿਠਾਈ ਬੈਠੇ ਹੋ, ਲੋਕ ਰੌਲਾ ਬਾਹਰ ਤਰਾਹ ਤਰਾਹ ਕਰੀ ਜਾਂਦੇ ਆ। ਕਿੱਥੋਂ ਦਾ ਅਸੂਲ ਹੈ ਯਾਰ ਬ੍ਰਦਰ, ਮੈਨੂੰ ਦੱਸ ਇਸ ਗੱਲ ਦਾ।
ਇਹ ਦਫ਼ਤਰ ਲੋਕਾਂ ਦਾ, Chairman ਦਾ ਨਹੀਂ ਆ, ਪਬਲਿਕ ਦਾ ਦਫ਼ਤਰ ਹੈ।
ਨਹੀਂ, ਤੁਹਾਡੀ ਗੱਲ ਨਹੀਂ, ਪਬਲਿਕ ਦਾ ਦਫ਼ਤਰ ਹੈ, ਬਿਲਕੁਲ।
ਸਰ, ਕੀ ਕਾਰਨ? ਬੀਡੀਓ ਦਫ਼ਤਰ ਫਰੀਦਕੋਟ ਅਸੀਂ ਖੜੇ ਹਾਂ ਜੀ। ਹਾਲਾਤ ਅੱਜ ਤੁਸੀਂ ਦੇਖੋ, ਕਹਿਣੀ ਤੇ ਕਥਨੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ। ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ, ਮੈਂ ਸਰਬਸੰਮਤੀਆਂ ਕਰਾਉਣਾ ਚਾਹੁੰਦਾ। ਇੱਥੇ ਹਾਲਾਤ ਇਹ ਬਣੇ ਪਏ ਹੈ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ। ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਤੇ ਜਿਹੜੇ ਹਦਾਇਤ ਹੈ ਉਹ ਫੋਲੋ ਨਹੀਂ ਕਰਦੇ, ਜਾਂ ਮੁੱਖ ਮੰਤਰੀ ਸਾਹਿਬ ਗੱਲਾਂ ਕਰਨ ਵਾਸਤੇ ਹੀ ਕਰ ਰਹੇ ਹੈ। ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ, ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ। ਆ ਸਾਡਾ ਗੁਰਕਮਲ ਸਿੰਘ, ਸਾਡਾ ਛੋਟਾ ਵੀਰ, ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ, ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ। ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਂਸਲ ਕਰਨ ਨੂੰ। ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀਆਂ ਸਾਰੀ ਫਾਈਲ ਦੇ, ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦੇਤੀ ਸੀ, ਦੁਬਾਰਾ ਐਨਓਸੀ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ। ਕੱਲ ਐਨਓਸੀ ਦੇ ਕੇ ਹਟੇ ਆ, ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ। ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਣ ਨੂੰ। ਮੈਂ ਪੁੱਛ ਕੇ ਆਇਆ ਬੀਡੀਓ ਸਾਹਿਬ ਨੂੰ, ਸਵੇਰ ਤੱਕ ਸੱਤਰ ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ। ਇੱਕ ਸੌ ਅਠਾਰਾਂ ਪਿੰਡ ਜਾਂ ਇੱਕ ਸੌ ਪੰਦਰਾਂ ਪਿੰਡ ਸ਼ਾਇਦ ਇਹ ਸਾਰੇ ਬਲਾਕ 'ਚ ਹੈ ਸਾਡੇ, ਕੁਝ ਸਾਡੇ ਪਿੰਡ ਹੈ, ਕੁਝ ਕੋਟਕਪੂਰੇ ਹਲਕੇ ਦੇ ਪਿੰਡ ਹੈ, ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਤਾਂ ਬੇਨਤੀ ਕਰਦਾ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ?
ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੂਜੀ ਪਾਰਟੀ ਦਿਆਂ ਨੂੰ, ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ ਚਾਰ ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ, ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ? ਲੜਨ ਦਿਓ ਸਭ ਨੂੰ ਯਾਰ, ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ, ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜੂਗਾ। ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ। ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕਿ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ, ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ। ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲੇ ਆਈਆਂ, ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਬਾਈ ਨੇਮ, ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਹਾਂ ਜਿਹਦੇ ਵਿੱਚ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ, ਚਾਹੇ ਉਹ ਨੋਮੀਨੇਸ਼ਨ ਹੈ, ਚਾਹੇ ਸਕਰੂਟਨੀ ਹੈ, ਚਾਹੇ ਪੋਲਿੰਗ ਹੈ, ਚਾਹੇ ਕਾਊਂਟਿੰਗ ਹੈ। ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ। ਬੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ, ਰਿਪੋਰਟਾਂ ਜਾ ਰਹੀਆਂ, ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ, ਮੈਂ ਬੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਹੈ। ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ, ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ।
ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਸੀ ਜਿਹੜਾ ਇੱਥੇ ਫੜਿਆ ਗਿਆ, ਅੰਦਰ ਬੈਠਾ?
ਯਾਰ ਸਾਰੇ ਹੀ ਬੈਠੇ ਆ। ਹੁਣ ਤੁਸੀਂ ਮੌਕੇ ਤੇ ਆ ਗਏ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਕ ਦੇ Chairman ਸੀ ਜਿਹੜੇ ਅੰਦਰ ਬੈਠੇ ਸੀ, ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਦਫ਼ਤਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ। ਸੋ ਦੇਖੋ, ਇਹਨਾਂ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇੰਪ੍ਰੈਸ਼ਨ ਵੀ ਜਾਂਦਾ ਮੈਂ ਕਹੂੰ। ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ, ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ, ਇੱਕ ਫ੍ਰੀ ਐਂਡ ਫੇਅਰ ਇੰਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ, ਜਿਹਨੂੰ ਲੋਕ ਚਾਹੁੰਦੇ ਹੈ, ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰਨ। ਧੰਨਵਾਦ।
ਸੋ Bunty Romana ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ ਪ੍ਰਸ਼ਾਸਨ ਦੇ ਉੱਤੇ। ਹਾਲਾਂਕਿ ਉਹਨਾਂ ਨੇ ਸੈਕਟਰੀ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ, ਉਹਨਾਂ ਨੇ ਕਿਹਾ ਕਿ ਸੈਕਟਰੀ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਵੀ ਤੁਸੀਂ ਐਨਓਸੀਆਂ ਕਿਸੇ ਤਰੀਕੇ ਨਾਲ ਰੱਦ ਕੀਤੀਆਂ ਜਾਣ ਇਹਨਾਂ ਦੀਆਂ। ਹੁਣ ਵੇਖਣਾ ਹੋਵੇਗਾ Bunty Romana ਇਸ ਨੂੰ ਲੈ ਕੇ ਅੱਗੇ ਕੀ ਕਦਮ ਚੁੱਕਦੇ ਨੇ ਜਾਂ ਪ੍ਰਸ਼ਾਸਨ ਕੀ ਐਕਸ਼ਨ ਲੈਂਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।